ਮੰਦਰ ਦੇ ਵਿੱਚ ਵੀ ਘਟਨਾ ਵਾਪਰ ਗਈ, ਮਸਜਿਦ ਦਾ ਮਾਮਲਾ ਵੀ ਆ ਗਿਆ ਤੇ ਗੁਰੂ ਘਰ ਦਾ ਵੀ ਮਾਮਲਾ ਆ ਗਿਆ। ਮੰਦਰ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤਾਂ ਹੋਇਆ ਕੀ ਆ ਕਿ ਉੱਥੇ ਵੀ ਗ੍ਰਨੇਡ ਸੁੱਟ ਦਿੱਤਾ ਗਿਆ। ਵਿਸਫੋਟ ਹੈ, ਚਲੋ ਆਪਾਂ ਵਿਸਫੋਟ ਕਹਿ ਲਈਏ। ਐਤਕੀ ਪੁਲਿਸ ਮੁੱਕਰ ਨਹੀਂ ਸੀ ਸਕਦੀ ਕਿਉਂਕਿ C C T V ਦੇ ਵਿੱਚ ਕੈਦ ਹੋ ਗਏ। ਜਿਹੜੇ ਉਹ ਦੋਨੇ ਹੀ ਸੁੱਟਣ ਆਏ ਸਨ ਵਿਸਫੋਟਕ ਪਦਾਰਥ, ਉਹ C C T V 'ਚ ਕੈਦ ਹੋ ਗਏ। ਐਤਕੀ ਪੁਲਿਸ ਕਹਿ ਨਹੀਂ ਸੀ ਸਕਦੀ ਕਿ ਟਿਊਬ ਫਟ ਗਈ, ਰੈਡੀਏਟਰ ਫਟ ਗਿਆ ਜੀ, ਵਗੈਰਾ ਵਗੈਰਾ। ਐਤਕੀ ਮੰਨਣਾ ਪਿਆ। ਤੇ ਐਤਕੀ ਮਾਨ ਸਾਹਿਬ ਨੇ, ਕਿਉਂਕਿ ਮਾਨ ਸਾਹਿਬ ਕੋਲ ਹੋਮ ਮਿਨਿਸਟਰੀ ਆ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ। ਤਾਂ ਬਈ ਤੁਸੀਂ ਦੇਖੋ ਕਿ ਉਹ ਜ਼ਿੰਮੇਵਾਰੀ ਕਿੱਦਾਂ ਮਤਲਬ ਕਿ ਗੋਲਮੋਲ ਕਰਦੇ ਆ। ਉਹ ਕਹਿੰਦੇ ਜੀ ਬਾਹਰਲੀ ਸ਼ਕਤੀ ਜਿਹੜੀ ਹੈ ਉਹ ਅਸਥਿਰ ਕਰ ਰਹੀ ਹੈ ਸਾਨੂੰ। ਸਰ, ਬਾਹਰਲੀਆਂ ਸ਼ਕਤੀਆਂ ਜਿਹੜੀਆਂ ਉਹ ਅਸਥਿਰ ਕਰਨ ਦਾ ਯਤਨ ਕਰਦੀਆਂ ਹੀ ਹੁੰਦੀਆਂ। ਉਹ ਤੁਹਾਡੇ ਤੇ ਨਿਰਭਰ ਕਰਦਾ ਕਿ ਤੁਸੀਂ ਉਹਨਾਂ ਨੂੰ ਕਿਵੇਂ ਰੋਕਦੇ ਹੋ। ਠੀਕ ਹੈ ਨਾ ਜੀ, ਕਿਵੇਂ ਰੋਕਦੇ ਹੋ। ਇੱਕ ਦੂਜੇ ਦੇ ਖਿਲਾਫ ਬਹੁਤ ਕੁਝ ਹੁੰਦਾ ਹੈ। ਤੇ ਆਈਓ ਕੁਛ ਤੇ ਫਿਰ ਕੈਪਟਨ ਹੋਰੀਂ ਕਹਿੰਦੇ ਸੀ ਕਿ ਆਈਓ ਕੁਛ ਤੇ ਜਦੋਂ ਜੇਲ੍ਹ ਬ੍ਰੇਕ ਹੋਇਆ ਨਾਭਾ ਵਾਲਾ, ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਇਹ I S I ਦੀ ਕਰਤੂਤ ਆ। ਸਰ, ਇਹੀ ਤੇ ਮਾਮਲੇ ਸੀਗੇ ਨਾ ਉਦੋਂ ਕਿ ਸੁਖਬੀਰ ਸਿੰਘ ਬਾਦਲ ਹੋਰੀ ਵੀ ਕਹਿੰਦੇ ਸੀਗੇ ਕਿ ਇਹ ਬਾਹਰੀ ਸ਼ਕਤੀਆਂ ਦਾ ਕੰਮ ਹੈ ਜੀ, ਆਹ ਹੋ ਗਿਆ ਬਾਹਰੀ ਸ਼ਕਤੀਆਂ ਦਾ ਕੰਮ ਹੈ। ਮਤਲਬ ਕਿ ਤੁਸੀਂ ਵੀ ਉਸੇ ਲਾਈਨ ਤੇ ਚੱਲ ਪਏ। ਮੈਂ ਨਹੀਂ ਕਹਿੰਦਾ ਕਿ ਉਹਨਾਂ ਦੇ ਕਨੈਕਸ਼ਨ ਨਹੀਂ ਹੋਣਗੇ, ਪਰ ਰਿਸਪੌਂਸਿਬਿਲਿਟੀ ਸਭ ਤੁਹਾਡੀ ਹੈ, ਜ਼ਿੰਮੇਵਾਰੀ ਉਹ ਤੁਹਾਡੀ ਬਣਦੀ ਹੈ। ਤੇ ਗੱਲ ਇਹ ਆ ਕਿ ਤੁਹਾਨੂੰ ਸੰਭਲਣਾ ਪਵੇਗਾ ਮਾਨ ਸਾਹਿਬ, ਕਿਉਂਕਿ ਤੁਹਾਡੇ ਤੇ ਟੈਗ ਤੇ ਪਹਿਲਾਂ ਹੀ ਲੱਗ ਰਹੇ ਆ ਕਿ ਤੁਸੀਂ ਲਗਭਗ ਲਗਭਗ ਉਸੇ ਪਿੱਚ ਤੇ ਖੇਡ ਰਹੇ ਹੋ ਜਿਸ ਪਿੱਚ ਤੇ ਭਾਰਤੀ ਜਨਤਾ ਪਾਰਟੀ ਖੇਡਦੀ ਹੈ। ਤਾਂ ਫਿਰ ਤੁਹਾਡੇ ਵਾਸਤੇ ਖੁਦ ਨੂੰ ਡਿਫੈਂਡ ਕਰਨਾ ਬਹੁਤ ਔਖਾ ਹੋ ਜਾਏਗਾ। ਮਤਲਬ ਕਿ ਉਹ ਘਟਨਾਵਾਂ ਜਿਹਦੇ ਨਾਲ ਜਿਹੜੀ ਕੇਂਦਰੀ ਸ਼ਕਤੀ ਹੈ ਉਸ ਨੂੰ ਇੱਥੇ ਵਿਸ਼ੇਸ਼ ਬਲ ਮਿਲੇਗਾ। ਹਾਲਾਂਕਿ ਮੈਂ ਭਾਰਤੀ ਜਨਤਾ ਪਾਰਟੀ ਦਾ ਕੋਈ ਵਿਰੋਧੀ ਨਹੀਂ ਹੈ, ਸਾਡੇ ਲਈ ਸਾਰੀਆਂ ਪਾਰਟੀਆਂ ਇੱਕੋ ਨੇ, ਉਹ ਆ ਜਾਣ ਜਿੱਦਾਂ ਮਰਜ਼ੀ ਆ ਜਾਣ, ਪਰ ਸਾਨੂੰ ਡਰ ਲੱਗਦਾ ਹੈ ਕਿ ਜੋ ਸਦੀਆਂ ਤੋਂ ਲੋਕ ਇਕੱਠੇ ਰਹਿ ਰਹੇ ਆ, ਕੁਝ ਉਧਰੋਂ ਰਲ ਜਾਂਦੇ ਆ, ਕੁਝ ਉਧਰੋਂ ਰਲ ਜਾਂਦੇ ਆ, ਤਾਂ ਉਹਨਾਂ ਨੂੰ ਜਿਹੜਾ ਡਿਵਾਈਡ ਕਰਨ ਦਾ ਨਤੀਜਾ ਸਾਨੂੰ ਭੁਗਤਣਾ ਪਵੇਗਾ, ਉਹ ਨਾ ਭੁਗਤਣਾ ਪਵੇ। ਕੋਈ ਆਉਂਦਾ ਹੈ, ਵੋਟਾਂ ਲੈਂਦਾ ਹੈ, ਸ਼ਾਨਦਾਰ ਢੰਗ ਦੇ ਨਾਲ ਸਾਡੀ ਡਿਵੈਲਪਮੈਂਟ ਕਰਦਾ, ਸਾਨੂੰ ਉਹਦੇ ਤੋਂ ਕੋਈ ਸਮੱਸਿਆ ਨਹੀਂ ਹੈ। ਸਮੱਸਿਆ ਹੈ ਕਿ ਅਸੀਂ ਬਹੁਤ ਕੁਝ ਗਵਾ ਚੁੱਕੇ ਹਾਂ, ਬਚਿਆ ਖੁਚਿਆ ਜੇ ਸਾਡੇ ਸਮਾਜ ਦਾ ਪਿਆਰ ਵੀ ਖਤਮ ਹੋ ਗਿਆ ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਮੇਨ ਗੱਲ ਇਹ ਆ। ਤੇ ਜੇ ਮਾਨ ਸਾਹਿਬ ਤੁਸੀਂ ਇੱਦਾਂ ਸਭ ਕੁਝ ਕਰੀ ਚੱਲੋਗੇ ਤੇ ਜ਼ਿੰਮੇਵਾਰੀ ਕੋਈ ਵੀ ਨਾ ਇਖਲਾਕੀ ਤੇ ਨਾ ਤੁਹਾਡੀ ਸੰਵਿਧਾਨਕ ਤੈਅ ਹੋਏਗੀ, ਤੇ ਫਿਰ ਕਿੱਧਰ ਨੂੰ ਗੱਡੀ ਜਾਏਗੀ ਇਹ ਤੁਸੀਂ ਆਪ ਹੀ ਸੋਚ ਲੈਣਾ। ਤਾਂ ਪੰਜਾਬ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ ਹੈ। ਆ ਇੱਕ ਮੈਂ ਹੋਰ ਵੀਡੀਓ ਦੇਖ ਰਿਹਾ ਸੀਗਾ, ਸ਼ਾਇਦ ਸਾਡੇ ਜ਼ਿਲ੍ਹੇ ਦੇ ਵਿੱਚ ਹੀ ਹੋਇਆ ਕਿ ਇੱਕ ਬਾਪ ਆਪਣੇ ਪੰਦਰਾਂ ਸਾਲ ਦੇ ਬੱਚੇ ਨੂੰ ਲੈ ਕੇ ਨਹਿਰ 'ਚ ਛਾਲ ਮਾਰ ਰਿਹਾ। ਕਿਉਂ? ਕਿਉਂਕਿ ਉਹਨੂੰ ਤੰਗ ਕੀਤਾ ਜਾ ਰਿਹਾ, ਕੁਝ ਵਿਅਕਤੀਆਂ ਦੇ ਉਹ ਨਾਮ ਵੀ ਲੈਂਦਾ ਹੈ। ਤਾਂ ਗੱਲ ਇਹ ਹੈ ਕਿ ਅਸੀਂ ਇੰਨਾ ਕੁਝ ਦੇਖ ਰਹੇ ਹਾਂ। ਮੈਂ ਜਿਵੇਂ ਕਿਹਾ ਕਿ ਪੰਜਾਬ ਦੇ ਵਿੱਚ ਤੇ ਇਦਾਂ ਹੀ ਲੱਗਿਆ ਮੈਨੂੰ ਕਿ ਜਿਵੇਂ ਉਹ ਮੈਂ ਸਵੇਰੇ ਸੁਣ ਰਿਹਾ ਸੀਗਾ ਕਿ ਯਕਦਮ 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 ਇਹੋ ਜਿਹੀਆਂ ਖਬਰਾਂ ਸੁਣਨ ਨੂੰ ਮਿਲੀਆਂ ਕਿ ਮਤਲਬ ਕਿ ਜਿੱਦਾਂ ਕਹਿੰਦੇ ਆ ਨਾ ਕਿ ਧੁਨ ਧੁਨੀ ਆ ਗਈ ਆ। ਤੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਉਹ ਦੇਖਣੀਆਂ ਪੈਣਗੀਆਂ, ਸੁਣਨੀਆਂ ਪੈਣਗੀਆਂ, ਸਾਨੂੰ ਸਮਝਣੀਆਂ ਪੈਣਗੀਆਂ ਕਿ ਲੋਕ ਕਿੰਨੇ ਦੁਖੀ ਹੋ ਰਹੇ ਆ, ਲੋਕ ਮਰ ਰਹੇ ਆ ਇਸ ਸਿਸਟਮ ਤੋਂ, ਨਿਜ਼ਾਮ ਤੋਂ, ਕੋਈ ਗੱਲ ਸੁਣਨ ਵਾਲਾ ਨਹੀਂ। ਤੇ ਲਾਅ ਐਂਡ ਆਰਡਰ ਯਾਨੀ ਲਾ ਕਾਨੂੰਨੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪਸਰ ਰਹੀ ਹੈ। ਤਾਂ ਮਾਨ ਸਾਹਿਬ ਨੂੰ ਅੱਗੇ ਆਉਣਾ ਪਵੇਗਾ, ਇਹ ਜੋ ਵੀ ਸ਼ਕਤੀਆਂ ਹਨ ਇਹਨਾਂ ਨੂੰ ਨਜਿੱਠਣਾ ਪਊਗਾ। ਤਾਂ ਖੈਰ ਆਪਾਂ ਕੁਝ ਕਮੈਂਟ ਲੈ ਲੈਂਦੇ ਹਾਂ। ਖੁਸ਼ ਢਿੱਲੋਂ ਕਹਿ ਰਹੇ ਆ ਕਿ ਸਰਾਂ ਵੀ ਤੇ ਗੁਰੂ ਘਰ ਦਾ ਹੀ ਹਿੱਸਾ ਹੈ, ਤਾਂ ਫਿਰ ਮਾਫੀ ਕਾਹਦੀ? ਕੋਈ ਗੱਲ ਨਹੀਂ ਹੈ ਜੀ ਖੁਸ਼ੀ ਜ਼ਰੂਰੀ, ਕਿਉਂਕਿ ਮੈਨੂੰ ਇਹ ਲੱਗਿਆ ਸੀਗਾ ਕਿ ਸ਼ਾਇਦ ਏਰੀਆ ਕੋਈ ਇਸ ਤਰ੍ਹਾਂ ਦਾ ਹੈ ਕਿ ਜਿਵੇਂ ਆਪਾਂ ਪਰਕਰਮਾ ਕਰਦੇ ਹਾਂ ਕਿ ਸਾਈਡ ਤੇ ਕੋਈ ਬੈਠਾ ਤੇ ਉਸ ਨੂੰ ਉਠਾਇਆ ਗਿਆ, ਤਾਂ ਉਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ, ਤਾਂ ਹੈ ਤਾਂ ਗੁਰੂ ਘਰ ਦਾ ਹੀ ਹਿੱਸਾ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਕੋਈ ਗੱਲ ਨਹੀਂ, ਅਸੀਂ ਉਹ ਚੀਜ਼ ਨੂੰ ਥੋੜਾ ਨਖੇੜ ਨਹੀਂ ਸਕੇ, ਕੋਈ ਗੱਲ ਨਹੀਂ ਹੈ ਜੀ ਉਹਦੇ ਵਾਸਤੇ, ਜੇ ਆਪਾਂ ਕਰ ਵੀ ਲਵਾਂਗੇ ਤਾਂ ਕੋਈ ਗੱਲ ਨਹੀਂ ਹੈ। ਮਾਨ ਸਾਹਿਬ ਨਹੀਂ ਅੱਗੇ ਆ ਸਕਦੇ ਜੀ, ਖਤਮ ਹੈ ਕੰਮ ਹੁਣ। ਫਾਰਮਲੈਂਡ ਦਾ ਆਪਣਾ ਵਿਊ ਹੈ ਜੀ, ਇਕੱਠੇ ਰਹਾਂਗੇ ਤੇ ਪਿਆਰ ਨਾਲ ਰਹਾਂਗੇ, ਅਲੱਗ ਰਹਾਂਗੇ ਤੇ ਲੜਦੇ ਰਹਾਂਗੇ, ਨਿਰਮਲ ਸਿੰਘ ਬਾਜਵਾ ਜੀ ਕਹਿ ਰਹੇ ਆ। ਕੇਜਰੀਵਾਲ ਅੰਮ੍ਰਿਤਸਰ ਪਹੁੰਚ ਗਏ ਨੇ ਡਾਕਟਰ ਨਿੱਜਰ ਜੀ ਦੇ ਘਰ, ਰਵੀ ਮਹਿਤਾ ਜੀ ਫਰਮਾ ਰਹੇ ਨੇ। ਰਣਜੀਤ ਸਿੰਘ ਜੀ ਬਹੁਤ ਬਹੁਤ ਪਿਆਰ ਸਤਿਕਾਰ ਜੀ। ਵੋਟਰ ਲਿਸਟ ਬਾਰੇ ਭੱਟੀ ਅਨਮੋਲ ਜੀ ਕਹਿੰਦੇ ਕਿ ਗੱਲ ਕਰ ਜੋ। ਦੇਖੋ ਇਹਦੇ ਤੇ ਅਸੀਂ ਕੀਤੀ ਹੋਈ ਹੈ ਮੇਰੇ ਖਿਆਲ ਦੇ ਨਾਲ ਗੱਲ sir. Punjab Police age increase and sub inspector ਦੀ ਭਰਤੀ ਬਾਰੇ ਵੀ ਆਵਾਜ਼ ਉਠਾਓ ਸਰ ਪਲੀਜ਼, ਬੱਚੇ ਬਹੁਤ ਡਿਪਰੈਸ਼ਨ ਚ ਹਨ। ਨਹੀਂ, ਇਹਨਾਂ ਨੇ ਤਾਂ ਮੇਰੇ ਖਿਆਲ ਦੇ ਨਾਲ ਸੁਖਮਨੀ ਜੀ ਓਵਰੇਜ ਦੇ ਵਿੱਚ ਰਿਲੈਕਸੇਸ਼ਨ ਦਾ ਸ਼ਾਇਦ ਦੇ ਦਿੱਤਾ ਹੈ ਜੀ ਸਟੇਟਮੈਂਟ ਮੁੱਖ ਮੰਤਰੀ ਸਾਹਿਬ ਨੇ ਕਿ ਸੈਂਤੀ ਤੋਂ ਬਤਾਲੀ ਕਰ ਦਿਆਂਗੇ, ਤੇ ਹੁਣ ਹੋ ਸਕਦਾ ਹੈ ਜੀ ਕਿ ਜਿਹੜੀਆਂ ਉਹ ਭਰਤੀਆਂ ਤੁਹਾਡੇ ਜਿੱਦਾਂ ਸਬ ਇੰਸਪੈਕਟਰ ਵਾਲਾ ਤੁਸੀਂ ਮਸਲਾ ਉਠਾਇਆ ਕਿ ਉਹ ਵੀ ਹੱਲ ਹੋ ਜਾਵੇ, ਚਲੋ ਇੰਤਜ਼ਾਰ ਹੀ ਕਰ ਸਕਦੇ ਹਾਂ ਆਪਾਂ। ਪਰ ਇਹਨਾਂ ਨੇ ਓਵਰ ਏਜ ਜਿਹੜੇ ਹੋਏ ਨੇ ਖਾਸ ਤੌਰ ਤੇ ਕੋਵਿਡ ਦੇ ਦੋ ਤਿੰਨ ਸਾਲ ਉਹਨਾਂ ਦੇ ਬੇਕਾਰ ਹੋ ਗਏ, ਤਾਂ ਇਹ ਚੀਜ਼ਾਂ ਕਿ ਪੋਸਟਾਂ ਵਗੈਰਾ ਜਿਹੜੀਆਂ ਨਹੀਂ ਨਿਕਲੀਆਂ ਉਹਨਾਂ ਨੂੰ ਰਿਲੈਕਸੇਸ਼ਨ ਦਾ ਸ਼ਾਇਦ ਕਿਹਾ ਤੇ ਹੈ, ਉਹਦਾ ਹੁਣ ਕਾਗਜ਼ੀ ਪੱਤਰੀ ਸਾਰਾ ਕੁਝ ਜਿਹੜਾ ਹੈ ਨਾ ਉਹ ਕਦੋਂ ਹੋਏਗਾ ਇਹ ਮੈਂ ਕੁਝ ਕਹਿ ਨਹੀਂ ਸਕਦਾ। ਤਾਂ ਗੱਲ ਬਾਈ ਜੀ ਇਹੀ ਹੈ ਕਿ ਜੇ ਇਹ ਕਰਨ, ਜੇ ਚਾਹਣ ਤਾਂ ਹੋ ਵੀ ਸਕਦਾ, ਪਰ ਮੇਰੇ ਖਿਆਲ ਦੇ ਨਾਲ ਹਾਲੇ ਇਹਨਾਂ ਦਾ ਧਿਆਨ ਕਿਤੇ ਹੋਰ ਹੀ ਹੈ।
ਨਿੱਜਰ ਕਹਿੰਦੇ ਕਿ ਚੀਫ ਖਾਲਸਾ ਦੀਵਾਨ ਦਾ ਪ੍ਰਧਾਨ ਹੈ, ਅਰਬਾਂ ਦੀ ਜਾਇਦਾਦ ਹੈ ਚੀਫ ਖਾਲਸਾ ਦੀਵਾਨ ਦੀ। ਜਾਇਦਾਦ ਤੇ ਵੇਚ ਰਹੇ ਨੇ ਜੀ, ਗਹਿਣੇ ਪਾ ਰਹੇ ਨੇ, ਜਾਂ ਤੁਸੀਂ ਆ ਦੇਖਿਆ ਹੋਣਾ ਨਿਲਾਮ ਕਰ ਰਹੇ ਨੇ। ਬੇਸ਼ਕੀਮਤੀ ਜ਼ਮੀਨ ਨਿਲਾਮ ਕਰਨੀ ਪੈ ਰਹੀ ਹੈ ਕਿਉਂਕਿ ਕੰਮ ਨਹੀਂ ਚੱਲ ਰਿਹਾ ਜੀ। ਰਣਜੀਤ ਸਿੰਘ ਕਹਿੰਦੇ ਆ ਕਿ ਸਲੇਮ ਟਾਬਰੀ ਵਿੱਚ ਚਿੱਟਾ ਬਹੁਤ ਵਿਕਦਾ ਹੈ ਜੀ। ਉਹ ਜਗ੍ਹਾ ਦੱਸ ਦਿਓ ਸਾਹਿਬ, ਉਹ ਪਿੰਡ ਦੱਸ ਦਿਓ, ਥਾਂ ਦੱਸ ਦਿਓ, ਉਸ ਜਗ੍ਹਾ ਦਾ ਨਾਂ ਦੱਸ ਦਿਓ ਜਿੱਥੇ ਚਿੱਟਾ ਨਹੀਂ ਵਿਕਦਾ ਸਰ। ਮਨੀਲਾ ਤੋਂ ਰੋਜ਼ਾਨਾ ਤੁਹਾਡਾ ਪ੍ਰੋਗਰਾਮ ਦੇਖਦੇ ਆ, ਬਹੁਤ ਵਧੀਆ ਜਾਣਕਾਰੀ ਹੁੰਦੀ ਹੈ, thank you ਜੀ। ਈਟੀਟੀ ਉਨਾਹਠ ਚੁਰਾਨਵੇਂ ਦੀ ਜੌਬ ਫੁੱਲਫਿਲ ਨਹੀਂ ਕਰ ਰਹੀ ਸਰਕਾਰ ਲਾਸਟ ਦੋ ਸਾਲ ਤੋਂ। ਦੇਖੋ, ਇਹਨਾਂ ਦੇ ਜੇ ਬਿਆਨ ਸੁਣਦੇ ਆ ਤੇ ਇਦਾਂ ਲੱਗਦਾ ਕਿ ਬੇਰੁਜ਼ਗਾਰ ਤੇ ਕੋਈ ਹੈ ਹੀ ਨਹੀਂ ਹੈ ਤੇ ਮਹਿਕਮਿਆਂ 'ਚ ਕੋਈ ਖਾਲੀ ਅਸਾਮੀ ਹੈ ਹੀ ਨਹੀਂ। ਜਦੋਂ ਅਸੀਂ ਇੱਥੇ ਬੇਰੁਜ਼ਗਾਰਾਂ ਦੇ ਦੁੱਖ ਵੇਖਨੇ ਆ ਤੇ ਇਦਾਂ ਲੱਗਦਾ ਕਿ ਰੁਜ਼ਗਾਰ ਦੇ ਮਾਮਲੇ ਦੇ ਵਿੱਚ ਤੇ ਹਾਲੇ ਸ਼ਾਇਦ ਸਿਰ 'ਚੋਂ ਪੂਣੀ ਵੀ ਨਹੀਂ ਕੱਤੀ ਗਈ, ਅੰਕੜੇ ਆਪਣੀ ਜਗ੍ਹਾ ਤੇ ਹੈ। ਤੋ ਇਸ ਕਰਕੇ ਚਾਹੀਦਾ ਤੇ ਇਹੋ ਆ ਕਿ ਭਰਤੀ ਜਿਹੜੀ ਹੈ ਉਹ ਸਮੇਂ ਸਿਰ ਕੀਤੀ ਜਾਵੇ, ਕੱਚੇ ਜਿਹੜੇ ਪੱਕੇ ਕੀਤੇ ਜਾਣ, ਰੈਗੂਲਰ ਭਰਤੀ ਜਿਹੜੀ ਹੈ ਉਹ ਚੱਲਦੀ ਰਹਿਣੀ ਚਾਹੀਦੀ ਹੈ, ਅੰਕੜੇਬਾਜ਼ੀ 'ਚ ਨਹੀਂ, ਹਕੀਕੀ ਰੂਪ ਦੇ ਵਿੱਚ। ਸਰ, ਦੋ ਸਾਲ ਹੋ ਗਏ, ਅਸੀਂ ਬਹੁਤ ਪਰੇਸ਼ਾਨ ਹਾਂ। ਨਹੀਂ, ਅਸੀਂ ਤੁਹਾਡੀ ਪਰੇਸ਼ਾਨੀ ਸਮਝ ਸਕਦੇ ਹਾਂ ਜੀ, ਅਸੀਂ ਤੇ ਤੁਹਾਡੀ ਆਵਾਜ਼ ਚੁੱਕ ਸਕਦੇ ਹਾਂ ਨਾ ਜੀ। ਮਨਤੀਰ ਗਿੱਲ ਜੀ, ਉੱਥੇ ਕੋਈ ਘਪਲਾ ਹੋਇਆ, ਉੱਥੇ ਤੇ ਜਾਦੂ ਟੂਣਾ ਵੀ ਹੈ ਲੀਲਾਵਤੀ ਹਸਪਤਾਲ ਦੇ ਵਿੱਚ, ਠੀਕ ਹੈ ਜੀ। ਉਹ ਕੋਈ ਆਪਣੇ ਨਾਲ ਕੋਈ ਜ਼ਿਆਦਾ ਕੰਸਰਨ ਨਹੀਂ, ਉਹ ਉੱਥੋਂ ਦਾ ਲੋਕਲ ਮਸਲਾ ਹੈ। ਉਹ ਟਰਸਟ ਬਣੀ ਸੀ, ਟਰਸਟ ਦੇ ਵਿੱਚੋਂ ਹੀ ਹੇਰ ਫੇਰ ਹੋਇਆ, ਘਪਲਾ ਹੈ, ਸਕੈਮ ਵੀ ਹੈ ਤੇ ਉਹਦੇ ਵਿੱਚ ਮਨੁੱਖੀ ਖੋਪੜੀਆਂ ਤੱਕ ਨਿਕਲੀਆਂ। ਦੱਸਦੇ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਦਾਂ ਹੋਇਆ ਕਿ ਉੱਥੇ ਜਾਦੂ ਟੋਣਾ ਜਾਂ ਜਿੱਦਾਂ ਬਲੈਕ ਮੈਜਿਕ ਵਗੈਰਾ, ਜਿਹੜਾ ਕਾਲਾ ਜਾਦੂ, ਉਹ ਸਭ ਕੁਝ ਕੀਤਾ ਗਿਆ। ਤੁਸੀਂ ਦੇਖ ਲਓ ਕਿ ਲੀਲਾਵਤੀ ਹਸਪਤਾਲ ਤੁਸੀਂ ਅਕਸਰ ਦੇਖਿਆ ਹੋਣਾ ਕਿ ਫਲਾਣਾ ਐਕਟਰ ਉੱਥੇ ਦਾਖਲ ਹੋ ਗਿਆ ਜੀ, ਫਲਾਣਾ।